ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਆਪਾਂ ਸ਼ੁਰੂ ਕਰ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਸਾਡੇ ਨਾਲ ਸਬਸਕ੍ਰਾਈਬਰ ਜੁੜੇ ਹੋਏ ਆ ਜੀ, ਤੁਸੀਂ ਮੇਰੇ ਸਾਲੇ ਦੀਆਂ, ਜਾਣੀ ਕਿ ਚਰਨਜੀਤ ਕੌਰ ਦੇ ਭਰਾ ਦੇ ਮੰਗਣੇ ਦੀਆਂ ਦਿੱਤੀਆਂ ਵਧਾਈਆਂ, ਤੁਹਾਨੂੰ ਸਾਰਿਆਂ ਨੂੰ ਜੀ ਬਹੁਤ ਬਹੁਤ ਵਧਾਈਆਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਸਾਡੇ ਦੁੱਖ ਸੁੱਖ, ਸਾਡੇ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦੇ ਹੋ, ਕਿਉਂਕਿ ਤੁਸੀਂ ਵੀ ਸਾਡਾ ਇੱਕ ਪਰਿਵਾਰ ਦਾ ਹਿੱਸਾ ਹੀ ਆ। ਕਿਉਂਕਿ ਹਰ ਕਿਸੇ ਕੋ ਕਹਿੰਦੇ ਭੇਦ ਵੀ ਨਹੀਂ ਖੋਲੇ ਜਾਂਦੇ, ਕਿਉਂਕਿ ਜੇ ਤੁਸੀਂ ਸਾਨੂੰ ਆਪਣਾ ਸਮਝਦੇ ਹੋ, ਅਸੀਂ ਤੁਹਾਨੂੰ ਆਪਣਾ ਸਮਝਦੇ ਹਾਂ। ਅਗਰ ਜੇ ਸਾਤੋਂ ਕੁਝ ਗਲਤੀ ਹੁੰਦੀ ਆ ਤਾਂ ਤੁਸੀਂ ਸਾਨੂੰ ਜ਼ਰੂਰ ਸਮਝਾਇਆ ਕਰੋ ਜੀ, ਤੇ ਤੁਹਾਡਾ ਕਿਹਾ ਸਾਡਾ ਤੁਹਾਡਾ ਕਿਹਾ ਸਾਡੇ ਸਿਰ ਮੱਥੇ ਆ ਜੀ। ਤੇ ਅੱਜ ਫੇਰ ਇੱਕ ਛੋਟੀ ਜਿਹੀ ਸੇਵਾ ਪਰਮਾਤਮਾ ਨੇ ਲਾਈ ਆ ਜੀ, ਕਿਉਂਕਿ ਸੇਵਾ ਸੇਵਾ ਤੇ ਯਾਤਰਾ ਕਰਮਾਂ ਵਾਲਿਆਂ ਨੂੰ ਮਿਲਦੀ ਆ ਜੀ। ਤੇ ਅੱਜ ਇੱਕ ਛੋਟੀ ਜਿਹੀ ਸੇਵਾ ਫੇਰ ਪਰਮਾਤਮਾ ਨੇ ਸਾਡੀ ਲਾ ਦਿੱਤੀ ਆ, ਤੇ ਪਰਮਾਤਮਾ ਸਭ ਨੂੰ ਇਹ ਛੋਟੀ ਛੋਟੀ ਸੇਵਾ ਜ਼ਰੂਰ ਦਵੇ ਜੀ। ਉਹ ਆਪਾਂ ਕਿਹੜੀ ਸੇਵਾ, ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ 'ਚ ਦਿਖਾਵਾਂਗੇ। ਉਹ ਤੋਂ ਪਹਿਲਾਂ ਜੀ ਅਸੀਂ ਚਾਹ ਪਾਣੀ ਵੀ ਰੈਡੀ ਕੀਤਾ, ਤੇ ਚਰਨਜੀਤ ਨੂੰ ਮੈਂ ਕਿਹਾ ਵੀ ਤੂੰ ਐਂ ਕਰ, ਚਾਹ ਪਾਣੀ ਬਣਾ ਲਾ, ਤੇ ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਮੈਂ ਚਾਹ ਪਾਣੀ ਬਣਾ ਲੈਂਦੀ ਆ ਜੀ। ਤੇ ਸਾਡਾ ਚਾਹ ਪਾਣੀ ਹੋਇਆ ਹੋਇਆ ਜੀ ਰੈਡੀ, ਤੇ ਆਹ ਪਈ ਹੈ ਜੀ ਸਾਡੀ ਚਾਹ, ਚਰਨਜੀਤ ਨੇ ਬਣਾਤੀ ਹੈ ਜੀ। ਇਹ ਹੁਣ ਪੂਰਾ ਟਾਈਟ ਕਰਤਾ ਇਹਨੂੰ, ਇਹ ਨਹੀਂ ਅਕਲ ਆਈ ਵੀ ਜੇ ਮੈਂ ਇਹ ਉੱਪਰ ਤੇ ਕੱਸਤਾ ਤਾਂ ਇਹਦੇ ਵਿੱਚ ਗੈਸ ਬਣ ਜਾਣੀ ਹੈ। ਸ਼ੁਕਰ ਹੈ ਜੀ ਖੁੱਲ ਗਿਆ, ਨਹੀਂ ਚਾਹ ਡੁੱਲਣੀ ਸੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਹੁਣ ਕੁਛ ਕਹੀ ਜਾਓ, ਤੁਹਾਡੇ ਨਾਲ ਜੁੜੀ ਹੋਈਆਂ, ਚਾਹੇ ਬੇਅਕਲ ਕਹਿ ਲਓ ਚਾਹੇ ਅਕਲ ਕਹਿ ਲਓ।
ਹੂੰ ਹੂੰ
ਬੇਅਕਲ ਹੋਊਗੀ ਅਕਲ ਵੀ ਤੁਸੀਂ ਉਹ ਦੇਣੀ ਆ, ਅਕਲ ਵਾਲੀ ਹੋਊਗੀ ਤਾਂ ਗੱਲਾਂ ਹੀ ਕਾਹਦੀਆਂ।
ਚਲੋ ਜੇ ਮਤਲਬ ਮਤਲਬ ਕਹਿਣ ਦਾ ਮਤਲਬ ਵੀ ਅਸੀਂ ਪਹਿਲਾਂ ਨਹੀਂ ਸੋਚਣਾ ਵੀ ਉੱਪਰ ਦਾ ਢੱਕਣ ਇੰਨਾ ਕੈੜਾ ਲਾ ਦੋ, ਜਦੋਂ ਖੋਲਣਾ ਤਾਂ ਚਾਹ ਡੁੱਲ ਜਵੇ, ਮੇਰਾ ਹੋ ਜਾਵੇ ਨੁਕਸਾਨ।
ਤਾਂ ਕਹਿ ਨਹੀਂ ਨਹੀਂ, ਮੈਂ ਹੁਣ ਹੁਣ ਦੇਖਿਓ। ਨਹੀਂ ਆ ਡੋਲਦੀ ਨਹੀਂ।
ਮੇਰਾ ਤਾਂ ਹੋਣਾ ਹੀ ਹੈ ਜੀ, ਕਿਉਂਕਿ ਪੈਸੇ ਲੱਗੇ ਹੋਏ ਆ ਜੀ, ਇਹ ਕਿਹੜੇ ਫ੍ਰੀ ਦੀ ਆਉਂਦੇ ਦੇਖਣ ਆ।
ਲੈ ਲੈ ਬੱਲੇ ਬੱਲੇ, ਆ ਮੈਂ ਤਾਂ ਪਰਾਈ ਆ, ਮੈਨੂੰ ਕਿਹੜਾ ਪਤਾ ਵੀ ਮੇਰੇ ਘਰ ਦਾ ਜਿਹੜਾ ਤੁਹਾਡਾ, ਫਿਰ ਤੁਸੀਂ ਆ ਕੇ ਮੇਰਾ ਹੀ ਨੁਕਸਾਨ ਹੋਣਾ, ਫਿਰ ਮੈਂ ਕਿਹਦੇ ਨਾਲ ਆ?
ਮੈਂ ਇਹ ਤਾਂ ਨਹੀਂ ਗੱਲ ਕਰੀ,
ਤੁਹਾਡੇ ਨਾਲ ਹੀ ਆ।
ਤੈਨੂੰ ਤਾਂ ਘਰ 'ਚ ਚੀਜ਼ ਚਾਹੀਦੀ ਆ।
ਨਾ ਨਹੀਂ ਨਹੀਂ, ਹੁਣ ਮੇਰੀ ਗੱਲ ਸੁਣ, ਮੈਂ ਏਦਾਂ ਉੱਪਰ ਕਹਿ ਤੁਹਾਨੂੰ ਵੀ ਏਦਾਂ ਰੱਖ, ਤੁਸੀਂ ਮੈਨੂੰ ਕਹਿੰਦੇ ਢੱਕਣ ਲਾ ਦੇ ਤੂੰ, ਤੇ ਮੈਨੂੰ ਆਪੇ ਪਤਾ ਆ ਵੀਡੀਓ ਚ ਨਹੀਂ ਨਾ ਕਹੀ ਪਹਿਲਾਂ ਤਾਂ।
ਹਾਂ, ਮੈਂ ਤਾਂ ਗੱਲ ਨਹੀਂ ਕਹੀ ਹੈ ਢੱਕਣ ਵਾਲੀ। ਨੋ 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 ਨੋ,
ਫਿਰ ਹੁਣ ਮੇਰੀ ਗੱਲ ਸੁਣ, ਮੈਨੂੰ ਪਤਾ ਨਾ ਵੀ ਇਹ ਜਿਹੜੇ ਇਹ ਗੜਬੀ ਇਹ ਕੈਨੀ ਆਪਣੀ, ਇਹਦਾ ਢੱਕਣ ਕੈਨੀ ਆ ਤੇ ਇਹਦਾ ਢੱਕਣ ਲਾਏ ਤੇ ਇਹ ਬਿਲਕੁਲ ਨਾਰਮਲ ਹੁੰਦਾ ਇਹ, ਤੇ ਤੁਸੀਂ ਉੱਥੇ ਤੱਕ ਲੈ ਕੇ ਜਾਣਾ, ਤੁਸੀਂ ਕੈਮਰਾ ਵੀ ਚਲਾਉਣਾ, ਸਭ ਕੁਝ ਚਲਾਉਣਾ, ਤਾਂ ਕਰਕੇ ਮੈਂ ਢੱਕਣ ਲਾਇਆ ਸੀ ਵੀ ਚਾਹ ਨਾ ਡੁੱਲ ਜਾਵੇ।
ਹਾਂ ਇਹ ਕੈਨੀ ਆ ਜੀ ਸਾਡੀ। ਹਾਂ, ਚਾਹ ਨਾ ਲਓ ਜੀ।
ਬਾਕੀ ਆਪ ਸਾਡੇ ਪਿੰਡ ਦੇ ਇਹੋ ਜਿਹੇ ਵਿਚਾਰੇ ਮੁੰਡੇ ਜੀ ਕਮੇਟੀ ਵਿੱਚ ਲੱਗੇ ਹੋਏ ਨੇ, ਕਿਉਂਕਿ ਸਭ ਤੋਂ ਬੜੀ ਸੇਵਾ ਤਾਂ ਉਹਨਾਂ ਦੀ ਆ ਜਿਹੜੇ ਉਹਨਾਂ ਦੇ ਕਰਮਾਂ ਵਿੱਚ ਆ। ਬੂਟੇ ਲਾਉਣੇ ਵੀ ਕੋਈ ਛੋਟੀ ਗੱਲ ਨਹੀਂ, ਕੁਦਰਤ ਨੂੰ ਹਨਾ ਵੀ ਹਰਾ ਭਰਾ ਕਰਨਾ ਤੇ ਸਾਨੂੰ ਆਕਸੀਜਨ ਮਿਲਣੀ ਉਹ ਤੋਂ।
ਹੂੰ
ਤੇ ਜਿਹਨੇ ਜਿਹੜਾ ਲਾਉਂਦਾ ਉਹਨੂੰ ਦੇਖੋ ਵੀ ਕਿੰਨਾ ਇਹਦੇ ਵੱਟੇ ਕਿੰਨਾ ਕੁਝ ਮਿਲਦਾ ਹਨਾ, ਹਨਾ।
ਇੱਕ ਰੁੱਖ ਸੌ ਸੁੱਖ, ਜ਼ਿੰਦਗੀ ਦੇ ਵਿੱਚ ਇੱਕ ਰੁੱਖ ਜ਼ਰੂਰ ਲਵਾਓ। ਆਪਾਂ ਪਹਿਲਾਂ ਵੀ ਆਪਣੇ ਪਿੰਡ ਸਾਡੇ ਸਕੂਲ ਆ ਜੀ, ਸਰਕਾਰੀ ਮਿਡਲ ਹਾਈ ਸਕੂਲ ਮਾਣੇ ਮਾਜਰਾ, ਅਸੀਂ ਉੱਥੇ ਵੀ ਪਹਿਲਾਂ ਬੂਟੇ ਲਾਏ ਤੇ ਤੇ ਅੱਜ ਅਸੀਂ ਸਾਡੇ ਰੈਸਟ ਹਾਊਸ ਆ ਜੀ ਸਰਕਾਰੀ ਜਗ੍ਹਾ,
ਉਹੀ ਮੈਂ ਗੱਲ ਕਰਦੀ ਹਾਂ। ਵੈਸੇ ਤਾਂ ਸਾਰੇ ਪਾਸੇ ਚੱਲ ਪਿਆ ਵੀ ਜਿੱਥੇ ਜਗ੍ਹਾ ਖਾਲੀ ਦਿਖਦੀ ਉੱਥੇ ਤੁਸੀਂ ਬੂਟੇ ਲਾ ਦਿਓ, ਬ ਲਾਉਣੇ ਵੀ ਚਾਹੀਦੇ ਆ।
ਉੱਥੇ ਲਾ ਦਿਓ, ਉੱਥੇ ਲਾ ਦਿਓ
ਤੇ ਮਨਿੰਦਰ ਡੈਡੀ ਮੈਨੂੰ ਆ ਕੇ ਕਹਿਣ ਲੱਗ ਪਏ ਇੱਥੇ ਹੋਏ ਆਪਣੇ ਪਿੰਡ ਦੇ ਮੁੰਡੇ ਆਏ। ਮੈਂ ਕਿਹਾ ਚਲੋ ਕੋਈ ਨਾ, ਸਾਡਾ ਵੀ ਫਰਜ਼, ਜੇ ਕੋਈ ਕਹਿੰਦੇ ਭੈਣ ਭਾਈ ਕਿਤੇ ਲਾਗੇ ਰਹਿੰਦਾ ਹੋਊਗਾ ਜਿਹਦੇ ਪਰ ਜ਼ੋਰ ਹੁੰਦਾ ਅਗਲਾ ਉਹਨੂੰ ਇਹ ਕਹਿ ਸਕਦਾ। ਤੇ ਸਾਡੇ ਵੀ ਫਰਜ਼ ਨੇ ਜਦੋਂ ਉਹ ਐਨੀ ਮਿਹਨਤ ਕਰਦੇ ਨੇ ਕਿ ਇੱਕ ਚਾਹ ਉਹ ਖਾਣ ਪੀਣ ਦਾ ਤਾਂ ਬੰਦਾ ਕੋਈ ਭੁੱਖਾ ਨਹੀਂ ਹੁੰਦਾ, ਇਹ ਮਾਣ ਆਦਰ ਹੁੰਦਾ।
ਬਿਲਕੁਲ। ਤੇ ਅਸੀਂ ਵੀ ਕਿਹਾ ਵੀ ਚਲੋ ਛੋਟੀ ਸੇਵਾ ਅਸੀਂ ਵੀ ਲੈ ਲਈਏ ਨਾਲ ਦੀ ਨਾਲ, ਤੇ ਛੋਟੀ ਸੇਵਾ ਅਸੀਂ ਵੀ ਲਿੱਤੀ ਆ।
ਹਾਂ, ਪਾਣੀ ਦੀ ਬੋਤਲ ਵੀ ਲੈ ਜਿਓ ਇੱਕ।
ਹਾਂ ਬਿਲਕੁਲ। ਤੇ ਹੁਣ ਮੈਂ ਚੱਲਦਾ ਜੀ, ਤੁਹਾਨੂੰ ਸਾਡਾ ਵੱਡਾ ਭਾਈ ਵੀ ਆਇਆ ਹੋਇਆ ਜੀ।
ਬਾਕੀ ਮੇਰੀ ਬੇਅਕਲ ਦੀ ਚਾਹ ਬਣਾਈ, ਦੱਸਿਓ ਵੀ ਉੱਥੇ ਕਿੱਦਾਂ ਬਣੀ ਹੋਈ ਹੈ।
ਹਾਂ ਬਿਲਕੁਲ, ਤੇਰੇ ਹਾਰ ਜ਼ਰੂਰ ਪਾਏ ਜਾਣਗੇ ਜਦੋਂ ਕੋਈ ਇਦਾਂ ਦੀ ਗੱਲਬਾਤ ਹੋਊਗੀ।
ਮੈਂ ਐ ਨਹੀਂ ਐ ਨਹੀਂ ਮਾੜੇ ਮਾੜੇ ਬੰਦੇ ਮਾੜੇ ਹੈਗੇ।
ਤੇ ਹੁਣ ਆਪਾਂ ਚੱਲਦੇ ਹਾਂ।
ਜੇ ਤੁਸੀਂ ਕਹਿ ਸਕਦੇ ਆ ਨਾ, ਜਿਹੜੇ ਮੇਰੇ ਭੈਣ ਭਾਈ ਕੋਈ ਦਿਓਰ ਕੋਈ ਜੇਠ ਲੱਗਦਾ ਹੋਣਾ, ਮੇਰਾ ਜੇਠ ਵੀ ਵਿੱਚੇ ਆ, ਉਹ ਕਦੇ ਨਹੀਂ ਕਹੂਗਾ ਵੀ ਵਧੀਆ ਨਹੀਂ ਚਾਹ। ਤੁਸੀਂ ਉਹ ਕਹਿ ਸਕਦੇ ਆ, ਹੋਰ ਨਹੀਂ ਕਹਿ ਸਕਦੇ।
ਲੈ ਕੋਈ ਗੱਲ ਨਹੀਂ, ਜੇ ਹੁਣ ਮੈਂ ਉਹਨੂੰ ਪੁੱਛੂੰਗਾ ਵੀ ਚਾਹ ਕਿੱਦਾਂ ਬਣੀ, ਮੈਂ ਵੀਡੀਓ ਪਿੱਛੇ ਪੁੱਛੂੰਗਾ ਉਹਨਾਂ ਨੂੰ।
ਹਾਂ, ਪੁੱਛ ਲਿਓ, ਪੁੱਛ ਲਿਓ, ਪੁੱਛ ਲਿਓ।
ਹਾਂ ਬਈ ਚਾਹੇ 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 ਸੌ ਪੰਜਾਹ ਮੈਨੂੰ ਦੇਣਾ ਨਾ ਪਏ।
ਸੌ ਦਾ ਸੌ ਬਟਾ ਇੰਨਾ ਭੈਣ ਭਾਈ ਦਾ ਵੀ ਪਤਾ ਹੁੰਦਾ। ਹਾਂ, ਇਹ ਤਾਂ ਫਿਰ ਤੁਹਾਡੀ ਦੋ ਦੋਗਲੀ ਗੱਲ ਆ। ਇਹ ਤਾਂ ਮੈਨੂੰ ਪਤਾ ਵੀ ਭੈਣ ਭਾਈ ਦਾ ਆਪਣਾ ਪਤਾ ਹੁੰਦਾ ਵੀ ਕਿੱਦਾਂ ਦਾ।
ਚਲੋ ਬਾਕੀ ਕੋਈ ਗੱਲ ਨਹੀਂ ਜੀ। ਤੇ ਹੁਣ ਆਪਾਂ ਚੱਲਦੇ ਹਾਂ, ਸਾਨੂੰ ਛੋਟੀ ਜਿਹੀ ਸੇਵਾ ਦਿੱਤੀ ਹੈ ਤੇ ਉਹ ਬੂਟੇ ਵੀ ਲਾਉਣੇ ਆ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ। ਚੱਲੀਏ ਹੁਣ ਅਸੀਂ। ਚਲੋ ਜੀ, ਤੈਨੂੰ ਨਹੀਂ ਮੈਂ ਕਹਿੰਦਾ ਹੈਗਾ, ਤੂੰ ਆਪਣੇ ਘਰ ਦੇ ਕੰਮ ਨਿਬੇੜ।
ਹਾਂ, ਜਾਓ ਜਾਓ ਜਾਓ, ਮੈਂ ਜਾਣਾ ਵੀ ਨਹੀਂ, ਮੇਰਾ ਕੰਮ ਹੈ।
ਅੱਛਾ ਨਾ ਦੱਸੋ ਜੀ, ਆਪਣਾ ਮੇਰੇ ਕਈ ਝੋਲਾ ਲਿਆ, ਝੋਲੇ ਵਿੱਚ ਪਾ ਹੈ, ਤੈਨੂੰ ਇਹ ਨਹੀਂ ਪਤਾ ਮੈਂ ਕਿਤੇ ਗੱਡੀ ਆ।
ਓਕੇ, ਹੁਣ ਆ ਝੋਲਾ, ਝੋਲਾ ਤਾਂ ਮੈਂ ਇੱਥੇ ਤਾਂ ਜਾਣਾ। ਝੋਲਾ ਕਿਹੜਾ ਤੁਸੀਂ ਕੋਈ ਛੱਡਦੇ ਆ, ਜਦੋਂ ਤੁਸੀਂ ਝੋਲਾ ਗਾਇਬ ਕਰ ਦਿੰਦੇ ਆ।
ਨਹੀਂ ਹੁਣ ਝੋਲਾ ਕਿੱਥੇ ਗਿਆ? ਲੈ ਜੀ।
ਝੋਲਾ ਉੱਧਰ ਪਿਆ ਹੁਣ ਕੰਧ ਪਰੋਂ ਚੱਕ ਲੈ ਪੈਣਾ।
ਹਾਂ, ਮੈਨੂੰ ਗਾਇਬ ਕਰਨਾ ਹੈ, ਕਹਿੰਦੀ ਜਿਵੇਂ ਮੈਂ ਜਾਦੂਗਰ ਹੈ।
ਜਾਦੂ ਨਹੀਂ, ਤੁਸੀਂ ਲੈ ਜਾਂਦੇ ਕੰਮ ਦਾ ਸਮਾਨ ਪਾ ਕੇ ਆ
ਐ ਨਾ ਨਾ ਕਿ ਵੀ ਗਾਇਬ ਕਰ ਦਿੰਦੇ ਆ, ਕਿ ਭਾਈ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਛੱਡੇ ਆਉਂਦੇ ਆ।
ਛੱਡ, ਪਰ ਗੈਪ ਹੋ ਜਾਂਦਾ, ਉਹ ਗੈਪ ਗੈਪ ਹੀ ਹੋ ਜਾਂਦਾ,
ਗੱਲਾਂ ਕਿਆ ਇਹ ਗਾਇਬ ਹੋ ਗਿਆ। ਲਓ ਜੀ, ਜਾਦੂਗਰ ਬਣਾਤਾ ਅੱਜ ਮੈਨੂੰ ਚਰਨਜੀਤ ਨੇ।
ਗੈਪ ਹੀ ਹੋ ਜਾਂਦਾ।
ਚਲੋ ਮਿਲਦੇ ਆਪਾਂ ਹੁਣ ਤੁਹਾਨੂੰ ਜਾ ਕੇ ਉੱਥੇ ਜਿੱਥੇ ਆਪਾਂ ਬੂਟੇ ਲਾਉਣੇ ਆ ਜੀ। ਲਓ ਜੀ, ਬੂਟਿਆਂ ਦੀ ਸੇਵਾ ਰੈਸਟ ਹਾਊਸ ਸ਼੍ਰੀ ਚਮਕੌਰ ਸਾਹਿਬ ਕਮੇਟੀ ਸ਼੍ਰੀ ਚਮਕੌਰ ਸਾਹਿਬ ਵੱਲੋਂ, ਨਗਰ ਕੌਂਸਲ ਸੌਰੀ ਨਗਰ ਕੌਂਸਲ ਸ਼੍ਰੀ ਚਮਕੌਰ ਸਾਹਿਬ ਵੱਲੋਂ ਜੀ ਅੱਜ ਫੇਰ ਸੇਵਾ ਬੂਟਿਆਂ ਦੀ, ਕਿਉਂਕਿ ਇਹ ਡੇਲੀ ਤਾਂ ਬੂਟੇ ਲੱਗਦੇ ਹੀ ਲੱਗਦੇ ਆ, ਤੇ ਅੱਜ ਰੈਸਟ ਹਾਊਸ ਦੇ ਵਿੱਚ ਲਗਾਏ ਜਾਣੇ, ਕਿਉਂਕਿ ਕਹਿੰਦੇ ਵੀ ਜਿੱਥੇ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਆ ਬਸ ਠੋਕੀ ਚੱਲੋ, ਲਾਈ ਜਾਓ, ਕਹਿੰਦੇ ਸੀ ਜੀ। ਤੇ ਚਾਹ ਪਾਣੀ ਬਾਈ ਨਹੀਂ ਹੁਣ ਕਹਿੰਦੇ ਬਾਈ ਨਹੀਂ ਤਾਂ ਮੰਨਦੇ ਨੀ, ਤੇ ਕਹਿੰਦੇ ਬਾਈ ਅਸੀਂ ਡਿਊਟੀ ਕਰਨੇ ਆ, ਧੱਕੇ ਨਾਲ ਇਹਨਾਂ ਨੂੰ ਚਾਹ ਪਿਲਾਈ ਆ, ਇਹ ਮੰਨਦੇ ਨੇ। ਮੈਂ ਕਿਹਾ ਬਾਈ ਹੁਣ ਤੁਸੀਂ ਸਾਰੀ ਸੇਵਾ ਤੁਸੀਂ ਓ ਲੈਣੀ ਆ, ਮਾੜੀ ਮੋਟੀ ਸਾਨੂੰ ਵੀ ਦੇ ਦਿਓ। ਤੇ ਫਿਰ ਮਾੜੀ ਮੋਟੀ ਹੁਣ ਧੱਕੇ ਨਾਲ ਇਹਨਾਂ ਨੂੰ ਚਾਹ ਫੜਾਈ ਆ ਹੱਥ 'ਚ, ਤੇ ਲੱਗੇ ਹੋਏ ਬਾਈ ਚਾਹ ਪਾਣ। ਬਾਈ ਚਾਹ ਪਾਣੀ 'ਚ ਕੋਈ ਕਮੀ ਪੇਸ਼ੀ? ਬਾਈ ਕੋਈ ਖਾਣਾ ਪੀਣਾ ਦੱਸ ਦਿਓ। ਠੀਕ ਆ ਸਾਰਾ ਕੁਝ?
ਨਾ ਧੰਨਵਾਦ ਕਾਹਦਾ ਯਾਰ, ਤੁਸੀਂ ਸਾਡੇ ਆਪਣੇ ਆ ਕਿ ਨਹੀਂ? ਨਾਲੇ ਐਡੀ ਸੇਵਾ ਤੁਸੀਂ ਕਰਦੇ ਆ, ਜੇ ਮਾੜੀ ਮੋਟੀ ਅਸੀਂ ਤੁਹਾਡੀ ਸੇਵਾ ਲੈ ਲਈ ਤਾਂ ਕਿਆ ਗੱਲ ਹੋ ਗਈ ਯਾਰ।
ਕੋਈ ਨਹੀਂ, ਕੋਈ ਨਹੀਂ, ਮਿਲ ਜੁਲ ਕੇ ਕੰਮ ਹੁੰਦੇ ਆ।
ਤੇ ਲੋ ਜੀ, ਹਾਂ, ਮਿਲ ਜੁਲ ਕੇ ਹੀ ਕੰਮ ਹੁੰਦੇ ਹੁੰਦੇ ਆ। ਨਾਲੇ ਇਹ ਕਿਹੜੇ ਨਾਲੇ ਕਹਿੰਦੇ ਕਿਸੇ ਘਰ ਦਾ ਕੰਮ ਆ, ਇਹ ਤਾਂ ਕੁਦਰਤ ਦਾ ਕੰਮ ਆ ਕਿ ਨਹੀਂ ਜੀ? ਇਹ ਤਾਂ ਸਾਨੂੰ ਸਾਰਿਆਂ ਨੂੰ ਹੱਥ ਪਾਉਣਾ ਚਾਹੀਦਾ ਔਰ ਲਾਉਣਾ ਚਾਹੀਦਾ ਵੀ ਹਾਂ ਭਾਈ, ਜਿੱਥੇ ਜਿੱਥੇ ਸਾਨੂੰ ਲੱਗਦਾ ਬੂਟਾ ਲੱਗਣ ਯੋਗ ਅਸੀਂ ਆਪ ਲਾ ਦਈਏ, ਕਿ ਨਹੀਂ ਜੀ? ਬਾਕੀ ਹੁਣ ਤੁਸੀਂ ਆਏ ਆ, ਚਲੋ ਮੈਂ ਵੀ ਮਾੜਾ ਮੋਟਾ ਹੁਣ ਚਲੋ ਸੇਵਾ ਕਰੂੰਗਾ। ਇੱਕ ਰੁੱਖ ਸੌ ਸੁੱਖ, ਕਿਸੇ ਸਿਆਣੇ ਨੇ ਕਹੀਆਂ ਇਹ ਗੱਲਾਂ। ਤੇ ਬਾਕੀ ਹੁਣ ਹੋਰ ਕਿਆ ਬਾਈ, ਕੋਈ ਖਾਣਾ ਪੀਣਾ ਦੱਸ ਦਿਓ ਹੁਣ ਮੈਨੂੰ, ਜੇ ਕੋਈ ਚਾਹੀਦਾ ਤਾਂ ਵੀ ਦੱਸ ਦਿਓ।
ਕੋਈ ਨੀ, ਕੋਈ ਨੀ ਭਰਾਵਾ, ਲੋੜ ਹੋਈ ਦੱਸ ਦੇ।
ਹਾਂ, ਚਾਹ ਠੀਕ ਹੈ ਜੀ ਬਣੀ ਹੋਈ ਐ, ਓਕੇ ਆ ਕੰਮ। ਘਰ ਇੰਨੇ ਤਾਂ ਮੇਰੀ ਲੜਾਈ ਹੋਈ ਆ, ਮੈਂ ਕਿਹਾ ਚਾਹ ਦਾ ਕਿਤੇ ਜਲੂਸ ਨਾ ਕੱਢ ਦੀ, ਕਹਿੰਦੀ ਐਦਾਂ ਨਹੀਂ ਹੋ ਸਕਦਾ।
ਵਧੀਆ ਵਧੀਆ ਬਾਈ।
ਹਾਂ ਬਾਈ, ਬੜਾ ਬਾਈ ਤਾਂ ਅੱਜ ਸਾਡਾ ਬੈਠਾ ਹੈ। ਇਹ ਗਰਮੀਓ ਗਰਮੀ ਜ਼ਿਆਦਾ ਹੋਈ ਬੈਠਾ।
ਉਹ ਗਰਮੀ ਹੈਗੀ ਬਹੁਤ ਹੈ ਜੀ, ਕਿਆ ਕਰੇ, ਗਰਮੀ ਦਾ ਟਾਈਮ ਆ।
ਉਹ ਗਰਮੀ ਹੈ ਬਹੁਤ। ਹਾਂ, ਇਹ ਵੀ ਹੈ ਨਾ, ਇਹ ਕਿਹੜਾ ਮੀਂਹ ਜਿਹਾ ਪੈ ਗਿਆ ਉਹਨੇ ਜਾਣੀ ਕਿ ਜ਼ਿਆਦਾ ਹਲੇ ਕਰਤੀ, ਚੰਗੀ ਤਰ੍ਹਾਂ ਮੀਂਹ ਪਿਆ ਨਹੀਂ ਕਿ ਨਹੀਂ? ਇੱਧਰ ਸਾਡੇ ਪੱਪੂ ਜੀ ਓਕੇ ਆ ਜੀ? ਹਾਂ ਓਕੇ ਆ। ਉਹ ਦੇਖੀ ਦੇਖੀ ਯਾਰ ਦੇਖੀ। ਚਲੋ ਬਾਕੀ ਹੁਣ ਤੁਹਾਨੂੰ ਮਿਲਦੇ ਆਂ ਆਪਾਂ ਬਾਅਦ ਦੇ ਵਿੱਚ। ਲੱਗਿਆ ਹੋਇਆ ਜੀ ਸੇਵਾ ਤੇ ਹੱਥ ਪੂਰਾ ਵਟਾਉਣ। ਇਹ ਕਮੇਟੀ ਦਫ਼ਤਰ 'ਚ ਵੀ ਵਿਚਾਰਾ ਕੰਮ ਕਰਦਾ। ਚਲੋ ਬਹੁਤ ਕਹਿੰਦੇ ਹੁੰਦੇ ਕਿਸਮਤ ਵਾਲੇ ਉਹ ਲੋਕ ਜਿਨ੍ਹਾਂ ਨੂੰ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ। ਸੇਵਾ ਤੇ ਯਾਤਰਾ ਕਿਸਮਤ ਵਾਲਿਆਂ ਨੂੰ ਨਸੀਬ ਹੁੰਦੀ ਆ, ਕਹਿੰਦਾ ਸੀ ਬਾਪੂ।
ਹੂੰ
ਇਹ ਤਾਂ ਯਾਤਰਾ ਕਰਦਾ ਹੀ ਰਹਿੰਦਾ ਹੀ ਆ। ਇੱਧਰ ਨੂੰ ਬਸ ਤਿੰਨ ਕਿਲੋਮੀਟਰ ਇੱਧਰ ਨੂੰ ਆ, ਤਿੰਨ ਚਾਰ ਕਿਲੋਮੀਟਰ ਇੱਧਰ ਨੂੰ।
ਹਾਂ, ਰੋਜ਼ ਇਹ ਯਾਤਰਾ।
ਰੋਜ਼ ਯਾਤਰਾ ਬੱਪੂ ਕਰਦਾ ਰਹਿੰਦਾ ਜੀ, ਕਿ ਨਹੀਂ? ਅਸੀਂ ਕੰਮ ਬਹੁਤ ਕਰਿਆ ਜੀ ਇਕੱਠਿਆਂ ਨੇ ਬਾਈ, ਹੈ ਬਾਪੂ?
ਹਾਂ, ਸੰਧਵਾਂ ਰੋਡ ਤੇ ਫਾਈਨੈਂਸ ਦਾ
ਉਹ ਉੱਥੇ ਜਦ ਸੰਧੂਆਂ ਰੋਡ ਤੇ ਇਹ ਅਸੀਂ ਬੰਦੇ ਬਹੁਤ ਪੁਰਾਣੇ ਆ ਜੀ, ਫਨਾਇਨ ਦਾ ਕੰਮ ਕਰਦੇ ਹੁੰਦੇ ਤੇ
ਅੱਜ ਬੂਟੇ ਲਾਉਂਦੇ ਆ।
ਅੱਜ ਬੂਟੇ ਲਾ ਰਹੇ ਆ। ਇਹ ਗੱਲ ਨਾ ਪ੍ਰਮਾਤਮਾ ਦੀ ਜਿਹੜੀ ਇਹ ਚੱਕੀ ਆ, ਪਤਾ ਨਹੀਂ ਉਹ ਕਿੱਧਰ ਨੂੰ ਘੁਮਾਉਂਦਾ ਕਿੱਧਰ ਨਹੀਂ, ਕਿ ਨਹੀਂ? ਪਰ ਜਿੱਧਰ ਹਾਂ ਜਿੱਧਰ ਨੂੰ ਵੀ ਉਹ ਰਚਦਾ ਚੰਗਾ ਹੀ ਰਚਦਾ, ਆਪਾਂ ਨੂੰ ਗਲਤ ਲੱਗੀ ਜਾਂਦਾ।
ਹੂੰ ਇਹ ਨਹੀਂ ਪਤਾ ਲੱਗਦਾ ਰੰਗ ਰੱਬ ਦੇ ਕਿੱਧਰ ਨੂੰ ਆ।
ਪਰ ਕੁਝ ਟਾਈਮ ਵਾਸਤੇ ਕੁਝ ਟਾਈਮ ਵਾਸਤੇ ਨਾ ਆਪਾਂ ਨੂੰ ਗਲਤ ਲੱਗਦਾ, ਪਰ ਜਦੋਂ ਕੋਈ ਟਾਈਮ ਬੀਤ ਜਾਂਦਾ ਫਿਰ ਆਪਾਂ ਨੂੰ ਯਾਦ ਆਉਂਦਾ ਵੀ ਹਾਂ ਵੀ ਯਾਰ ਪ੍ਰਮਾਤਮਾ ਜੋ ਕਰਦਾ ਚੰਗੇ।
ਹੂੰ ਸਾਡੀ ਸੇਵਾ ਲਿਖੀ ਹੋਈ ਸੀ। ਹੂੰ
ਸੁਖਚੈਨ ਤੇ ਟਾਡੀ
ਬਹੁਤ ਡੂੰਘਾ ਚਾਹੀਦਾ ਹੋ ਜਾਣਾ ਸਿੱਧੀਆਂ ਨਾਲ।
ਹੈ। ਹਾਂ ਹਾਂ ਸਿੱਧੀ ਹੋ ਜਾਣਾ। ਉਹੀ ਤੁਹਾਨੂੰ ਦੱਸਦੇ ਆ ਵੀ ਮਾੜਾ ਟੋਆ ਨਾ ਡੂੰਘਾ ਕਰ ਲਿਆ ਕਰੋ, ਵੀ ਉਹਦੇ ਵਿੱਚ ਜਿਹੜਾ ਹੁੰਦਾ ਚੰਗੀ ਤਰ੍ਹਾਂ ਵਿੱਚ ਚਲੇ ਜਾਂਦਾ। ਹਾਂ ਆਹ ਬਸ ਬਸ ਬਹੁਤ ਆ।
ਨਹੀਂ ਯਾਰ, ਡੂੰਘਾ ਜਾਣ ਦੇ।
ਨਹੀਂ ਨਹੀਂ, ਹੁਣ ਕਦੇ ਹੁਣ ਤਾਂ ਟਾਹਲੀ ਉਤਾਰ ਦਨੇ ਥੱਲੇ
ਆ ਜਾ, ਇਹ ਅੱਧੀ ਤਾਂ ਜਾਵੇ ਵਿੱਚ।
ਜਾਊ ਇਹ। ਲੈ ਇੱਕੜੀ ਲਾ ਦਿਆ ਕਰ, ਇੱਕਣ ਤੁਰਦਾ ਨਹੀਂ ਫੇਰ ਬੂਟਾ।
ਨਾ ਨਾ, ਪਰ ਪਲਾਸਟਿਕ ਥੱਲੇ ਆ ਜਾਂਦੀ ਆ, ਇਹ ਕਿਹੜਾ ਗਲਦੀ ਆ।
ਹਾਂ, ਐਵੇਂ ਤੁਰਨਾ ਨਹੀਂ ਹੈਗਾ ਹਨਾ, ਗੱਲ ਪੱਕੀ ਆ। ਪੱਪੂ ਨੂੰ ਵੀ ਐਕਸਪੀਰੀਅੰਸ ਸੋਹਣਾ ਹੋ ਗਿਆ ਨਾ, ਹੈ
ਹੂੰ ਹੂੰ ਲੱਗਣਾ ਪੈਂਦਾ, ਵਕਤ ਪਵਾ ਦਿੰਦਾ,
ਵਕਤ ਪਵਾ ਦਿੰਦਾ, ਵਕਤ ਬੜੇ ਬੜਿਆਂ ਨੂੰ ਪਵਾ ਦਿੰਦਾ ਹਨਾ। ਗੱਲ ਤੇਰੀ ਪੱਕੀ ਹੈ ਯਾਰ।
ਵਕਤ ਸਿਖਾਉਂਦਾ ਸਾਰਾ ਕੁਝ ਬੰਦਾ, ਢਿੱਡੋਂ ਤੋਂ ਸਿੱਖ ਕੇ ਕੋਈ ਨਹੀਂ ਆਉਂਦਾ।
ਹਾਂ, ਵਕਤ ਸਿਖਾਉਂਦਾ, ਅਕਲ ਵੀ ਵਕਤ ਤੇ ਸਿਖਾਉਂਦਾ ਹੈ।
ਹੂੰ
ਕੌਣ ਆਪਣਾ ਕੌਣ ਬੇਗਾਨਾ, ਸਹੀ ਗੱਲ ਆ ਨਾ?
ਹੂੰ ਸਹੀ ਗੱਲ ਆ।
ਚਲੋ, ਬੂਟਿਆਂ ਦੀ ਸੇਵਾ ਹੀ ਅੱਜ ਜੋ ਨਿਭਾ ਹੋ ਰਹੀ ਹੈ ਜੀ ਰੈਸਟ ਹਾਊਸ ਸ਼੍ਰੀ ਚਮਕੌਰ ਸਾਹਿਬ, ਨਗਰ ਕੌਂਸਲ ਸ਼੍ਰੀ ਚਮਕੌਰ ਸਾਹਿਬ ਵੱਲੋਂ। ਬੱਬੂ, ਬੂਟਾ ਕਿੰਨੇ ਕੁ ਲੱਗ ਜਾਂਦੇ ਦਿਹਾੜੀ? ਲੱਗ ਜਾਂਦਾ ਸੌ ਡੇਢ ਦੋ ਸੌ, ਦੋ ਸੌ ਬੂਟਾ ਹੈ ਹੈ ਹੀ ਦੋ ਢਾਈ ਸੌ ਬੂਟਾ ਪੂਰਾ ਲੱਗ ਜਾਂਦਾ ਹੈ ਨਾ।
ਦੋ ਸੌ ਦੋ ਢਾਈ ਸੌ ਵੀ ਆ।
ਫਿਰ ਤੁਹਾਨੂੰ ਨਰਸਰੀ ਚੋਂ ਆਉਂਦੇ ਆ ਜਾਂ ਕਿੱਦਾਂ ਆਉਂਦਾ ਇਹ? ਫ੍ਰੀ ਆਉਂਦਾ, ਕਿੱਦਾਂ ਆਉਂਦਾ ਇਹ? ਹੈ ਨਰਸਰੀ ਚੋਂ ਫ੍ਰੀ ਹੈ। ਹਾਂ ਵੀ, ਤੂੰ ਕਿਆ ਦੇਖਣਾ ਹੈ? ਤੈਂ ਵੀ ਮਾੜਾ ਮੋਟਾ ਕੋਈ ਯੋਗਦਾਨ ਪਾਉਣਾ ਹੈ?
ਰਾਖੀ ਰੱਖੂਗਾ ਬੂਟਿਆਂ ਦੀ, ਬੂਟਿਆਂ ਦੀ ਰਾਖੀ।
ਹੈਂ? ਹਾਂ, ਇਹ ਬੂਟਿਆਂ ਦੀ ਰਾਖੀ ਬਾਈ ਬਾਈ ਇੱਕ ਗੱਲ ਮੰਨਣ ਵਾਲੀ ਆ, ਇਹ ਨਹੀਂ ਕਿਸੇ ਨੂੰ ਛੇਤੀ ਛੇਤੀ ਖੰਘਣ ਦਿੰਦਾ ਇੱਧਰ ਨੂੰ, ਡੰਗਰਾਂ ਦਾ ਖਾਸ ਕਰਕੇ ਨਹੀਂ ਖੰਘਣ ਦਿੰਦਾ।
ਡੰਗਰਾਂ ਹੀ ਯਾਰ ਆ, ਡੰਗਰਾਂ ਨੂੰ ਭਜਾਉਂਦਾ ਇਹ।
ਬਸ ਹਾਂ, ਡੰਗਰਾਂ ਕਰਕੇ ਹੀ ਰੱਖਿਆ ਹੋਇਆ ਆਪਾਂ ਨੇ ਇਹ। ਚਲੋ ਰਾਤ ਬਰਾਤ ਤਾਂ ਤੈਨੂੰ ਪਤਾ ਹੀ ਹੈ, ਕੁੱਤੇ ਦਾ ਵੈਸੇ ਹੀ ਡਰ ਰਹਿੰਦਾ, ਚਾਹੀਦਾ ਵੀ ਆ ਨਾ, ਕਿਉਂਕਿ ਜਿਹੜੇ ਹਿਸਾਬ ਨਾਲ ਅਸੀਂ ਡਿਊਟੀ ਕਰਦੇ ਹਾਂ। ਇੱਧਰ ਸਾਡਾ ਵੱਡਾ ਬਾਈ ਵੀ ਲੱਗਿਆ ਹੋਇਆ ਨਾਲ ਦੀ ਨਾਲ ਹੈ
ਲਾ ਲਈ ਵਿਚਾਰੇ ਨੂੰ।
ਵਿਚਾਰੇ ਨੂੰ। ਅੱਛਾ, ਕੋਈ ਫਾਇਦਾ ਲੱਗਦਾ ਬੂਟੇ ਲਾਉਣ ਦਾ? ਕਿਆ ਕਿਆ ਫਾਇਦਾ?
ਕਾਤੇ ਨਹੀਂ ਆਕਸੀਜਨ ਦਊ ਇਹ।
ਹੋਰ
ਆਖੇ ਦਾ
ਹੋਰ ਕੀ।
ਛਾਵਾਂ ਦਊਗਾ ਨਾ। ਕਹਿੰਦਾ ਇੱਕ ਰੁੱਖ ਸੌ ਸੁੱਖ ਹੈ, ਕਹਿੰਦਾ ਨਹੀਂ? ਸਹੀ ਗੱਲ ਆ ਬਾਈ। ਲੈ ਵੀ ਵੱਡੇ ਬਾਈ ਨੇ ਲਾ ਦਿੱਤਾ ਬੂਟਾ ਤੇ ਕਰ ਦਿੱਤੀ ਸੇਵਾ ਬੂਟੇ ਦੀ। ਆਹ ਸੁੱਖ ਚੈਨ ਦਾ ਬੂਟਾ ਜੀ ਤੇ ਆਹ ਟਾਹਲੀ ਹੈ ਜੀ, ਹਨਾ।
ਹੂੰ, ਚਾਹ ਪਿਲਾ ਦੀ ਹੁਣ ਦਸ ਕੁ ਵਜੇ।
ਤੁਸੀਂ ਵੀ ਤੁਸੀਂ ਵੀ ਜ਼ਰੂਰ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਏ ਸਾਡੀ ਵੀਡੀਓ ਦੇਖਦੇ ਆ ਜੀ, ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਆ ਉੱਥੇ ਬੂਟਾ ਜ਼ਰੂਰ ਲਾਓ, ਇੱਕ ਤਾਂ ਲਾਓ, ਪੱਕਾ ਹੀ ਲਾਓ, ਕਿ ਨਹੀਂ?
ਹੂੰ,
ਤੇ ਉਹਦੀ ਦੇਖਭਾਲ ਜ਼ਰੂਰ ਕਰੋ, ਪਾਣੀ ਪੂਣੀ ਟਾਈਮ ਦੇ ਨਾਲ ਪਾਉਂਦੇ ਰਹੋ। ਬੂਟਾ ਕਹਿੰਦਾ ਲਾਉਣਾ ਸੌਖਾ ਪਰ ਉਹਨੂੰ ਪਾਲਣਾ ਬੜਾ ਔਖਾ ਹੈ, ਕਿ ਨਹੀਂ? ਪਰ ਪਾਣੀ ਪਾਣੀ ਮੇਨ ਆ ਜੀ, ਪਾਣੀ ਜ਼ਰੂਰ ਲਾਓ, ਬੂਟਾ ਲਾ ਕੇ ਹੀ ਨਾ ਛੱਡਿਆ ਕਰੋ ਵੀ ਬਸ ਅਸੀਂ ਬੂਟੇ ਲਾਤੇ ਜੀ ਵੀ ਹੁਣ ਸ਼ਾਇਦ ਹੋ ਜਾਣਾ, ਨਹੀਂ ਜੀ, ਪਾਣੀ ਜ਼ਰੂਰ ਲਾਇਆ ਕਰੋ ਨਾਲ ਦੀ ਨਾਲ, ਚਾਹੇ ਇੱਕ ਦੋ ਦਿਨ ਛੱਡ ਕੇ ਲਾ ਦਿਓ, ਪਰ ਪਾਣੀ ਜ਼ਰੂਰੀ ਚਾਹੀਦਾ, ਤਾਂ ਬੂਟਾ ਤੁਰੂਗਾ ਜੀ, ਤਾਂ ਇਹਦੀਆਂ ਜੜ੍ਹਾਂ ਬਣਨਗੀਆਂ।
ਹਾਂ।
ਇਹਨਾਂ ਦੇ ਘਰ ਦੇ
ਹਾਂ, ਮੈਂ ਉਹੀ ਕਹਿੰਦਾ ਵੀ ਜਿਹਦੇ ਘਰ ਦੇ ਨੇੜੇ ਆ ਭਾਈ, ਉਹਨੂੰ ਤਾਂ ਜ਼ਰੂਰ ਚਾਹੀਦਾ ਕਿ ਨਹੀਂ? ਕਿਉਂਕਿ ਬੂਟਾ ਹੁਣ ਆਪਾਂ ਨੂੰ ਬਹੁਤ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਕਿ ਆਪਣੇ ਪੰਜਾਬ ਵਿੱਚ ਤਾਂ ਖਾਸ ਕਰਕੇ, ਕਿਉਂਕਿ ਪੰਜਾਬ ਦੇ ਵਿੱਚ ਆਪਣੇ ਕਦੇ ਕਦੇ ਢਾਈ ਸੌ ਕਰੋੜ ਬੂਟੇ ਦੀ ਲੋੜ ਆ। ਦੇਖ ਲੈ ਹੁਣ ਤੂੰ, ਇੰਨਾ ਬੂਟਾ ਵੱਢਿਆ ਗਿਆ, ਲੱਗਿਆ ਕੁਛ ਵੀ ਨਹੀਂ, ਕਿ ਨਹੀਂ?
ਹੂੰ।
ਇਹ ਜ਼ਰੂਰੀ ਆ। ਚਲੋ ਬਾਕੀ ਠੀਕ ਹੈ ਜੀ, ਸਾਡੀਆਂ ਗੱਲਾਂ ਇਦਾਂ ਹੀ ਚੱਲਦੀਆਂ ਰਹਿਣੀਆਂ ਜੀ। ਮਿਲਦੇ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਫੇਰ ਤੋਂ ਨਗਰ ਕੌਂਸਲ ਸ਼੍ਰੀ ਚਮਕੌਰ ਸਾਹਿਬ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਜੀ, ਬੂਟੇ ਲਾਉਣ ਦੀ ਸੇਵਾ ਨਿਭਾ ਰਹੇ ਆ ਜੀ। ਅਸੀਂ ਨਗਰ ਕੌਂਸਲ ਸ਼੍ਰੀ ਚਮਕੌਰ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਆ ਜੀ।